ਪ੍ਰੋਗਰਾਮ ਹੁੰਦਾ ਹੈ ਕਿਸੇ ਤਰ੍ਹਾਂ ਦਾ, ਕੋਈ ਅਖੰਡ ਪਾਠ ਸਾਹਿਬ ਘਰ ਵਿੱਚ ਕਰਾਉਂਦਾ ਹੈ, ਸਹਿਜ ਪਾਠ ਸਾਹਿਬ ਕਰਦੇ ਆ, ਕੁਝ ਵੀ, ਆਨੰਦ ਸਾਹਿਬ ਤੇ ਪੜ੍ਹਿਆ ਹੀ ਜਾਂਦਾ ਹੈ। ਜਿਵੇਂ ਗੁਰਬਾਣੀ ਦਾ ਨਾਂ ਜਪ ਹੈ, ਗੁਰਬਾਣੀ ਦਾ ਨਾਂ ਜਾਪ ਹੈ, ਗੁਰਬਾਣੀ ਦਾ ਨਾਂ ਚੌਪਈ ਹੈ, ਪਰ ਆਪਾਂ ਸਤਿਕਾਰ ਨਾਲ ਕਹਿੰਦੇ ਆ ਜਪਜੀ ਸਾਹਿਬ, ਸ੍ਰੀ ਜਾਪ ਸਾਹਿਬ। ਐਸੇ ਤਰ੍ਹਾਂ ਆਪਾਂ ਕਹਿੰਦੇ ਆ ਆਨੰਦ ਸਾਹਿਬ। ਆਨੰਦ ਗੁਰਬਾਣੀ ਦਾ ਨਾਮ ਹੈ, ਰਾਮਕਲੀ ਰਾਗ ਦਾ ਨਾਮ ਹੈ। ਰਾਮਕਲੀ ਮਹਿਲਾ ਤੀਜਾ ਆਨੰਦ। ਆਨੰਦ ਕਹਿੰਦੇ ਨੇ ਇੱਕ ਸਹਿਜ ਅਵਸਥਾ ਨੂੰ। ਇਹ ਇੱਕ ਅਵਸਥਾ ਹੈ ਆਨੰਦ। ਜਿਵੇਂ ਕੱਪੜੇ ਤੇ ਦਿਸ ਰਹੇ ਨੇ, ਪੱਗਾਂ ਦਿਸ ਰਹੀਆਂ ਨੇ, ਭੈਣਾਂ ਦੇ ਸੂਟ ਤੇ ਦਿਸ ਰਹੇ ਨੇ। ਗੁਰੂ ਅਮਰਦਾਸ ਜੀ ਕਹਿੰਦੇ ਨੇ ਆਨੰਦ, ਇਹ ਜਿਹੜੀ ਅਵਸਥਾ ਹੈ ਨਾ, ਸੱਚੀ ਕਮਾਈ ਦੁਆਰਾ ਹੀ ਪ੍ਰਾਪਤ ਹੋ ਸਕਦੀ ਹੈ, ਇਦਾਂ ਗੱਲਾਂ ਨਾਲ ਨਹੀਂ ਹੋ ਸਕਦੀ। ਔਰ ਇਹ ਸ਼ਬਦ ਸੱਚੀ ਕਮਾਈ ਕਰਕੇ ਹੀ ਵਰਤਿਆ ਜਾਣਾ ਚਾਹੀਦਾ ਹੈ। ਆਮ ਤੁਸੀਂ ਦੁਨੀਆ ਵੇਖੋ, ਖਿਚੜੀ ਖਾ ਕੇ ਬੋਲ ਦਿੰਦੀ ਆਨੰਦ ਆ ਗਿਆ ਜੀ, ਉਹ ਆਨੰਦ ਨਹੀਂ ਹੈ। ਠੀਕ ਹੈ, ਕਿਸੇ ਨੂੰ ਟੇਸਟੀ ਲੱਗਿਆ ਕੁਝ ਖਾਣ ਪੀਣ 'ਚ, ਵੇਖਣ 'ਚ, ਉਹ ਅੱਡ ਗੱਲ ਹੈ, ਪਰ ਜੋ ਆਨੰਦ ਹੈ ਸਾਧ ਸੰਗਤ ਜੀ, ਇਹ ਸਹਿਜ ਦੀ ਅਵਸਥਾ ਹੈ। ਅੱਗੇ ਇੱਕ ਓੰਕਾਰ ਸਤਿਗੁਰ ਪ੍ਰਸਾਦ। ਇੱਕ ਸਾਰੀ ਸ੍ਰਿਸ਼ਟੀ ਵਿੱਚ ਜੋ ਬਿਰਾਜਮਾਨ ਹੈ, ਸਾਡੇ ਅੰਦਰ ਬਿਰਾਜਮਾਨ ਹੈ ਸਤਿਗੁਰ ਪ੍ਰਸਾਦ। ਉਹ ਸਤਿਗੁਰੂ ਜੀ ਦੀ ਕਿਰਪਾ ਦੁਆਰਾ ਹੀ ਮਿਲ ਸਕਦਾ ਹੈ, ਆਪਣੇ ਉਦਮ ਨਾਲ, ਕਿਸੇ ਕਰਮ ਕਾਂਡ ਨਾਲ ਨਹੀਂ ਮਿਲਦਾ, ਨਹੀਂ ਮਿਲਦਾ। ਤੇ ਆਪ ਜੀ ਹੁਣ ਅੰਮ੍ਰਿਤ ਪੀਓ। ਆਨੰਦ ਭਇਆ ਮੇਰੀ ਮਾਏ, ਆਨੰਦ ਭਇਆ ਮੇਰੀ ਮਾਏ, ਆਨੰਦ ਭਇਆ। ਸਾਨੂੰ ਵੀ ਆਨੰਦ ਦੀ ਦਾਤ ਗੁਰੂ ਨਾਲ ਜੁੜ ਕੇ ਹੀ, ਉਹਦੇ ਪਿਆਰ ਵਿੱਚ ਭਿੱਜ ਕੇ ਹੀ ਮਿਲ ਸਕਦੀ ਹੈ। ਆਨੰਦ ਭਇਆ ਮੇਰੀ ਮਾਏ। ਹੁਣ ਜਦੋਂ ਅੱਖਰੀ ਅਰਥ ਕਰਾਂਗੇ, ਹੇ ਮੇਰੀ ਮਾਂ, ਮੈਨੂੰ ਆਨੰਦ ਪ੍ਰਾਪਤ ਹੋ ਗਿਆ। ਪਰ ਜਿੱਥੇ ਮਾਏ, ਮਾਈ ਇਦਾਂ ਦੇ ਸ਼ਬਦ ਆਉਂਦੇ ਨੇ ਨਾ, ਗੁਰਬਾਣੀ ਵਿੱਚ ਆਉਂਦਾ ਮਾਈ ਚਰਨ ਗੁਰ ਮੀਠੇ, ਉੱਥੇ ਵੀ ਮਾਂ ਹੈ। ਹੇ ਮੇਰੀ ਮਾਂ, ਗੁਰੂ ਦੇ ਚਰਨ ਬੜੇ ਮਿੱਠੇ ਹਨ। ਮਾਈ ਹੇ ਮੇਰੀ ਮੱਤ, ਅੰਦਰ ਜਾਓ ਆਪਣੇ। ਮਾਈ ਹੇ ਮੇਰੀ ਮੱਤ, ਆਨੰਦ ਭਇਆ ਮੇਰੀ ਮਾਏ ਮੱਤ। ਮਾਈ ਚਰਨ ਗੁਰ ਮੀਠੇ। ਹੁਣ ਚਰਨ ਕੀ ਹੈ? ਗੁਰੂ ਦਾ ਸ਼ਬਦ।
ਹਿਰਦੈ ਚਰਨ ਸ਼ਬਦ ਸਤਿਗੁਰ ਕੋ ਨਾਨਕ ਬਾਂਧਿਓ ਪਾਲ। ਹੁਣ ਆਪਾਂ ਕੀ ਕਵਾਂਗੇ? ਇੱਕ ਸ਼ਬਦ ਨਹੀਂ, ਪੂਰੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੋ ਗੁਰਬਾਣੀ ਦਰਜ ਹੈ, ਹੇ ਮੇਰੀ ਮਤ ਭਾਵ ਅਰਥ, ਹੇ ਮੇਰੀ ਮਤ, ਗੁਰੂ ਦੇ ਬਚਨ ਬੜੇ ਚੰਗੇ ਹਨ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਹੁਣ ਸਤਿਗੁਰੂ ਨੂੰ ਕਿਵੇਂ ਪਾਇਆ ਜਾਂਦਾ ਹੈ? ਸਤਿਗੁਰੂ ਜੀ ਨਾਲ ਜੁੜ ਕੇ ਹੀ ਸਤਿਗੁਰੂ ਜੀ ਨੂੰ ਪਾਇਆ ਜਾਂਦਾ ਹੈ। ਉਹਦੇ ਪਿਆਰ ਦਾ ਜਦੋਂ ਰੰਗ ਮਾਣਾਂਗੇ, ਸਤਿਗੁਰੂ ਹੋਏ ਦਇਆਲ ਤਾਂ ਹਰ ਰੰਗ ਮਾਣੀਐ। ਜਦੋਂ ਸਤਿਗੁਰੂ ਜੀ ਦਇਆਲ ਹੋ ਗਏ, ਸਤਿਗੁਰੂ ਮੈਂ ਪਾਇਆ, ਫਿਰ ਕਿਹਾ ਜਾਣਾ ਹੈ। ਸਤਿਗੁਰ ਤਾਂ ਪਾਇਆ ਸਹਿਜ ਸੇਤੀ ਸਹਿਜ, ਫਿਰ ਸਹਿਜ ਸ਼ਬਦ ਆ ਗਿਆ। ਉਹ ਪਿੱਛੇ ਆਨੰਦ ਆਇਆ ਸੀ, ਆਨੰਦ ਭਇਆ ਮੇਰੀ ਮਾਏ, ਉਹ ਸਹਿਜ ਅਵਸਥਾ ਨੂੰ ਅਗਲੀ ਪੰਕਤੀ ਵਿੱਚ ਲਿਖ ਦਿੱਤਾ, ਸਤਿਗੁਰ ਤਾਂ ਪਾਇਆ ਸਹਿਜ ਸੇਤੀ ਸਹਿਜ, ਅਡੋਲਤਾ ਹੁੰਦਾ ਹੈ। ਹੁਣ ਜਿਵੇਂ ਆਨੰਦ ਸਹਿਜ ਅਵਸਥਾ ਹੁੰਦੀ ਹੈ, ਸਹਿਜ ਕੀ ਹੁੰਦਾ ਹੈ? ਅਡੋਲਤਾ, ਵਿਕਾਰਾਂ ਤੋਂ ਮੁਕਤ ਹੋ ਜਾਣਾ। ਜਦੋਂ ਸਤਿਗੁਰੂ ਮਿਲਿਆ, ਫਿਰ ਸਹਿਜ ਆਉਂਦਾ ਹੈ। ਜਦੋਂ ਸਹਿਜ ਆ ਗਿਆ, ਮਨ ਵੱਜੀਆਂ ਵਧਾਈਆਂ, ਮਨ ਵੱਜੀਆਂ ਵਧਾਈਆਂ, ਮਨ ਵੱਜੀਆਂ। ਦੇਖੋ ਜੀ, ਜਦੋਂ ਮਨ ਰੰਗਿਆ ਗਿਆ ਨਾ, ਨਾਮ ਵਿੱਚ ਮਨ ਰੰਗਿਆ ਗਿਆ, ਫਿਰ ਮਨ ਵਿੱਚ ਵਧਾਈਆਂ ਵੱਜੀਆਂ। ਉਹ ਵਧਾਈ ਕੌਣ? ਦੇਖੋ ਤੁਸੀਂ ਬਾਹਰ ਲੋਕਾਂ ਨੂੰ ਵਧਾਈਆਂ ਦਿੰਦੇ ਨੇ ਲੋਕ। ਕਿਸੇ ਦਾ ਕੋਈ ਫੰਕਸ਼ਨ ਹੈ, ਕਿਸੇ ਦਾ ਕੋਈ ਵਿਆਹ ਹੈ, ਕਿਸੇ ਦੇ ਕੋਈ ਬੱਚਾ ਜੰਮਿਆ ਹੈ, ਸਭ ਵਧਾਈਆਂ ਦਿੰਦੇ ਨੇ। ਪਰ ਇੱਥੇ ਮਨ ਵੱਜੀਆਂ ਵਧਾਈਆਂ, ਗੁਰੂ ਵਧਾਈ ਦਿੰਦਾ ਹੈ। ਗੁਰ ਸਿੱਖਾਂ ਮਨ ਵਧਾਈਆਂ, ਜਿਨ ਮੇਰਾ ਸਤਿਗੁਰ ਡਿਠਾ ਰਾਮ ਰਾਜੇ। ਫਿਰ ਵਧਾਈਆਂ ਗੁਰੂ ਦਿੰਦਾ ਹੈ। ਰਾਗ ਰਤਨ ਪਰਵਾਰ ਪਰੀਆਂ, ਤੇ ਜਿਹੜੇ ਰਾਗ ਨੇ, ਰਾਗਣੀਆਂ ਨੇ, ਪਰੀਆਂ ਨੇ, ਸਾਰਾ ਪਰਿਵਾਰ ਹੈ ਜੋ ਸਾਡੇ ਅੰਦਰ। ਜਿਵੇਂ ਭਾਈ ਮਰਦਾਨਾ ਜੀ ਰਾਗ ਵਿੱਚ ਪਾ ਕੇ ਸ਼ਬਦ ਨੂੰ ਗਾ ਰਹੇ ਨੇ ਹੁਣ। ਪਹਿਲੇ ਵੀ ਵਜਾਉਂਦੇ ਸੀ ਰਬਾਬ, ਸ਼ਬਦ ਪਾ ਕੇ ਗਾਇਆ। ਸ਼ਬਦ ਗਾਵਣ ਆਈਆਂ, ਗਾਉਣਾ ਹੀ ਹੈ ਨਾ, ਸ਼ਬਦ ਗਾਵਣ ਆਈਆਂ। ਪਾਤਸ਼ਾਹ ਕਹਿੰਦੇ, ਹੇ ਮੇਰੇ ਮਨ, ਸ਼ਬਦੋ ਤਾਂ ਗਾਵੋ ਹਰੀ ਕੇਰਾ। ਸਾਨੂੰ ਕਹਿੰਦੇ ਨੇ ਹਰੀ ਦੇ ਨਾਮ ਨੂੰ ਹੀ ਗਾ, ਮਨ ਨੂੰ, ਮਨ ਨੂੰ ਸੰਬੋਧਨ ਹੈ, ਮਨਾ ਹਰੀ ਦੇ ਨਾਮ ਨੂੰ ਹੀ ਗਾ, ਪ੍ਰਭੂ ਦਾ ਸ਼ਬਦ ਗਾ।
ਗੰਦੇ ਗੀਤ ਨਾ ਸੁਣ, ਨਾ ਗਾ। ਗੰਧਣ ਬੈਣ ਸੁਣੈ ਉਰਝਾਵੈ, ਨਾਮ ਲੈਤ ਅਲਕਾਇਆ। ਸੱਚੇ ਨਾਮ ਵੱਲ ਅਸੀਂ ਆਲਸ ਕਰਦੇ ਹਾਂ, ਜਿੱਧਰ ਸਾਡਾ ਭਲਾ ਹੋਣਾ ਅਸੀਂ ਆਲਸ ਕਰਦੇ ਹਾਂ। ਰੇ ਮੂੜੇ ਲਾਹੇ ਕੋ ਤੂੰ ਢੀਲਾ ਢੀਲਾ, ਤੋਟੇ ਕੋ ਵੇਖ ਧਾਇਆ। ਜਿੱਧਰ ਨੁਕਸਾਨ ਹੈ ਉਹ ਸੁਣਨਾ ਚੰਗਾ ਲੱਗਦਾ, ਜਿੱਧਰ ਨੁਕਸਾਨ ਹੈ ਉਹ ਵੇਖਣਾ ਚੰਗਾ ਲੱਗਦਾ, ਜਿੱਧਰ ਨੁਕਸਾਨ ਹੈ ਉੱਥੇ ਨੱਚਣਾ ਟੱਪਣਾ ਚੰਗਾ ਲੱਗਦਾ। ਪਰ ਪਾਤਸ਼ਾਹ ਕਹਿੰਦੇ ਨਹੀਂ, ਹਰੀ ਦੇ ਨਾਮ ਨੂੰ ਹੀ ਗਾ। ਸ਼ਬਦੋ ਤਾਂ ਗਾਵੋ ਹਰੀ ਕੇਰਾ, ਮਨ ਜਿਨੀ ਵਸਾਇਆ। ਵਸਾਇਆ ਕਿਹਾ, ਕੇਵਲ ਗਾਇਆ ਨਹੀਂ। ਮੁਆਫ ਕਰਨਾ ਮੈਨੂੰ, ਬਹੁਤੇ ਗਾਉਂਦੇ ਨੇ, ਗਾਉਂਦੇ ਹੀ ਨੇ। ਇੱਥੇ ਵਸਾਉਣ ਦੀ ਗੱਲ ਹੈ ਨਾ, ਜਿਨ੍ਹਾਂ ਨੇ ਮਨ 'ਚ ਹਰੀ ਨੂੰ ਵਸਾਇਆ ਉਹਨਾਂ ਨਾਲ ਮਿਲ ਕੇ ਆਪਾਂ ਵੀ ਵਸਾਈਏ। ਕੋਈ ਕਰ ਗੱਲ ਸੁਣਾਵੇ ਹਰ ਨਾਮ ਕੀ, ਸੋ ਲੱਗੈ ਗੁਰ ਸਿੱਖਾਂ ਮਨ ਮਿੱਠਾ। ਗੁਰ ਸਿੱਖਾਂ ਮਨ ਵਾਧਾਈਆਂ, ਜਿਨ ਮੇਰਾ ਸਤਿਗੁਰ ਡਿਠਾ ਰਾਮ ਰਾਜੇ। ਸ਼ਰਨ ਵਿੱਚ ਆ ਕੇ ਬਾਬਾ ਅਮਰਦਾਸ ਜੀ ਨੇ ਵਸਾਇਆ, ਮਨ ਵਿੱਚ ਵਸਾਇਆ ਤੇ ਕਹਿ ਦਿੱਤਾ, ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਸਤਿਗੁਰ ਤਾਂ ਪਾਇਆ ਸਹਿਜ ਸੇਤੀ, ਮਨ ਵੱਜੀਆਂ ਵਾਧਾਈਆਂ। ਰਾਗ ਰਤਨ ਪਰਵਾਰ ਪਰੀਆਂ, ਸ਼ਬਦ ਗਾਵਣ ਆਈਆਂ। ਸ਼ਬਦੋ ਤਾਂ ਗਾਵੋ ਹਰੀ ਕੇਰਾ ਮਨਾ, ਅਸੀਂ ਵੀ ਸੁਣਾਈਏ ਆਪਣੇ ਮਨ ਨੂੰ, ਮਨਾ ਹਰੀ ਦੇ ਨਾਮ ਨੂੰ ਹੀ ਗਾ, ਮਨ ਜਿਨੀ ਵਸਾਇਆ। ਜਿਨ੍ਹਾਂ ਨੇ ਮਨ ਵਿੱਚ ਵਸਾਇਆ। ਕਹੈ ਨਾਨਕ ਆਨੰਦ ਹੋਆ, ਕਹੈ ਨਾਨਕ ਆਨੰਦ ਹੋਆ, ਕਹੈ ਸਤਿਗੁਰੂ ਮੈਂ ਪਾਇਆ, ਸਤਿਗੁਰੂ ਮੈਂ ਪਾਇਆ। ਮਹਿਲਾ ਤੀਜਾ ਸਾਨੂੰ ਕਹਿੰਦੇ ਨੇ ਬੜਾ ਆਨੰਦ ਬਣਿਆ ਪਿਆ। ਮੈਂ ਸਤਿਗੁਰੂ ਜੀ ਨੂੰ ਪ੍ਰੈਕਟੀਕਲ 'ਚ ਲੈ ਆਉਂਦਾ ਹੈ, ਪ੍ਰੈਕਟੀਕਲ 'ਚ। ਰੱਬ ਕਹਿਣਾ ਬੜਾ ਸੌਖਾ ਹੈ, ਇੱਕ ਓੰਕਾਰ, ਮੈਂ ਕਹਿ ਦਿੰਦਾ ਇੱਕ ਓੰਕਾਰ, ਉਹ ਸਰਬ ਵਿਆਪਕ ਹੈ, ਸਾਰੀਆਂ ਥਾਵਾਂ ਤੇ ਮੌਜੂਦ ਹੈ। ਤੁਸੀਂ ਵੀ ਸੁਣੋਗੇ, ਇੱਧਰੋਂ ਵੀ ਬੋਲ ਦਿੱਤਾ, ਚੱਲ ਗਏ ਛੁੱਟੀ। ਨਹੀਂ ਭਾਈ, ਮੇਰੇ ਤੁਹਾਡੇ ਪ੍ਰੈਕਟੀਕਲ ਵਿੱਚ ਕਿੰਨਾ ਹੁੰਦਾ ਹੈ ਇਹ ਵੇਖਿਆ ਜਾਣਾ, ਇਹ ਗੁਰੂ ਵੇਖਦਾ, ਗੁਰੂ ਭਾਵਨਾ ਵੇਖਦਾ। ਤੇ ਕਹਿ ਦਿੱਤਾ ਪਹਿਲੀ ਪੌੜੀ ਵਿੱਚ, ਕਹੈ ਨਾਨਕ ਆਨੰਦ ਹੋਆ, ਸਤਿਗੁਰੂ ਮੈਂ ਪਾਇਆ।